ਕਿਸਾਨ ਵੀਰੋ, ਜੇਕਰ ਪੂਰੀ ਵਾਹ ਲਾਉਣ ਦੇ ਬਾਵਜੂਦ ਵੀ ਤੁਹਾਡਾ jhona ਨਹੀਂ ਚੱਲ ਰਿਹਾ ਤਾਂ ਇਹ ਵੀਡੀਓ ਸਿਰਫ ਅਤੇ ਸਿਰਫ ਤੁਹਾਡੇ ਲਈ ਹੈ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰੇ ਧਿਆਨ ਨਾਲ ਦੇਖਿਓ ਤੇ ਵੀਡੀਓ ਰਾਹੀਂ ਸਾਂਝੀ ਕੀਤੀ ਜਾ ਰਹੀ ਜਾਣਕਾਰੀ ਤੇ ਲਾਜ਼ਮੀ ਅਮਲ ਕਰਿਓ। ਇਹਦੇ ਤੁਹਾਨੂੰ ਬੇਹੱਦ ਸ਼ਾਨਦਾਰ ਨਤੀਜੇ ਹਾਸਲ ਹੋਣਗੇ। ਸਤਿ ਸ੍ਰੀ ਅਕਾਲ ਜੀ, ਮੈਂ gurpreet dabrikhana। ਤੁਸੀਂ ਜੁੜੇ ਹੋਏ ਹੋ ਸਾਡੇ YouTube channel Naturalfarming ਕੁਦਰਤੀ ਖੇਤੀ ਅਤੇ Facebook page Natural Farming Gurpreet Singh Dabrikhana ਦੇ ਨਾਲ। ਦੋਸਤੋ, ਇਸ ਸਮੱਸਿਆ ਦੇ ਦੋ ਮੁੱਖ ਕਾਰਨ ਹਨ। ਪਹਿਲਾ, ਫਸਲ ਨੂੰ ਆਈ ਹੋਈ ਹੀਟ ਸਟ੍ਰੈਸ ਤੇ ਦੂਸਰਾ ਫਸਲ ਦੀਆਂ ਜੜ੍ਹਾਂ ਦੇ ਉੱਤੇ ਫੰਗਸ ਦਾ ਅਟੈਕ ਜਾਂ ਨੀਮਾਟੋਡ ਦਾ ਅਟੈਕ, ਤੇ ਜਾਂ ਕਈ ਵਾਰ ਇਹ ਵੀ ਦੇਖਿਆ ਗਿਆ ਕਿ ਫੰਗਸ ਅਤੇ ਨੀਮਾਟੋਡ ਦੋਹਾਂ ਦਾ ਸਾਂਝਾ ਅਟੈਕ ਵੀ ਫਸਲ ਦੀਆਂ ਜੜ੍ਹਾਂ ਤੇ ਹੋ ਜਾਂਦਾ। ਦੋਹਾਂ ਹਾਲਤਾਂ ਦੇ ਵਿੱਚ ਹੀ ਫਸਲ ਦੀਆਂ ਜੜ੍ਹਾਂ ਕੰਮ ਛੱਡ ਜਾਂਦੀਆਂ, ਨਕਾਰਾ ਹੋ ਜਾਂਦੀਆਂ। ਭਲਾ ਫਸਲ ਦੀਆਂ ਜੜ੍ਹਾਂ ਦਾ ਮੁੱਖ ਕੰਮ ਕੀ ਹੈ? ਕਿਸੇ ਵੀ ਹੋਰ ਪੌਦੇ ਵਾਂਗੂ ਝੋਨੇ ਦੀਆਂ ਜੜ੍ਹਾਂ ਦਾ ਮੁੱਖ ਕੰਮ ਵੀ ਹੈ ਜ਼ਮੀਨ ਦੇ ਵਿੱਚੋਂ ਮੁੱਢਲੀ ਖੁਰਾਕ ਲੈ ਕੇ ਬੂਟਿਆਂ ਤੱਕ ਪਹੁੰਚਦੀ ਕਰਨਾ। ਇਸ ਖੁਰਾਕ ਦੇ ਦਮ ਤੇ ਹੀ ਬੂਟੇ ਇਸ ਲਾਇਕ ਬਣਦੇ ਆ ਕਿ ਉਹ ਆਪਣਾ ਮੁੱਖ ਕੰਮ ਕਰ ਸਕਣ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਬੂਟਿਆਂ ਦਾ ਮੁੱਖ ਕੰਮ ਕੀ ਹੈ? ਤਾਂ ਬੂਟਿਆਂ ਦਾ ਮੁੱਖ ਕੰਮ ਹੈ ਸੂਰਜ ਦੀ ਰੌਸ਼ਨੀ 'ਚ ਪ੍ਰਕਾਸ਼ ਸੰਸ਼ਲੇਸ਼ਣ ਦੀ ਕਿਰਿਆ ਕਰਦੇ ਹੋਏ ਆਪਣਾ ਭੋਜਨ ਆਪ ਤਿਆਰ ਕਰਨਾ। ਕੰਮ ਕਰਨ ਲਈ ਕੀ ਚਾਹੀਦਾ? ਤਾਕਤ, ਐਨਰਜੀ। ਉਹ ਕਿੱਥੋਂ ਆਉਣੀ ਹੈ? ਖੁਰਾਕ ਦੇ ਵਿੱਚੋਂ। ਤੇ ਬੂਟਿਆਂ ਦੀ ਮੁੱਢਲੀ ਖੁਰਾਕ ਕਿੱਥੇ ਪਈ ਹੈ? ਜ਼ਮੀਨ ਦੇ ਵਿੱਚ। ਮਿਲਣੀ ਕਾਹਦੇ ਰਾਹੀਂ ਹੈ? ਜੜ੍ਹਾਂ ਰਾਹੀਂ। ਤੇ ਜੜ੍ਹਾਂ ਕੰਮ ਨਹੀਂ ਕਰਦੀਆਂ ਪਈਆਂ ਤੇ ਬੂਟਿਆਂ ਨੂੰ ਖੁਰਾਕ ਸਵਾਹ ਮਿਲੂ? ਜਾਣੀ ਕਿ ਜਦੋਂ ਜੜ੍ਹਾਂ ਕੰਮ ਛੱਡ ਜਾਂਦੀਆਂ ਤਾਂ ਬੂਟਿਆਂ ਨੂੰ ਜ਼ਮੀਨ ਦੇ ਵਿੱਚੋਂ ਖੁਰਾਕ ਮਿਲਣੀ ਬੰਦ ਹੋ ਜਾਂਦੀ ਹੈ। ਤੇ ਜਿਵੇਂ ਹੀ ਬੂਟਿਆਂ ਨੂੰ ਜ਼ਮੀਨ ਚੋਂ ਖੁਰਾਕ ਮਿਲਣੀ ਬੰਦ ਹੁੰਦੀ ਹੈ, ਉਵੇਂ ਹੀ ਆਸਮਾਨ ਚੋਂ ਵੀ ਖੁਰਾਕ ਮਿਲਣੀ ਬੰਦ ਹੋ ਜਾਂਦੀ ਹੈ, ਕਿਉਂਕਿ ਪੌਦੇ ਇਸ ਲਾਇਕ ਨਹੀਂ ਰਹਿ ਜਾਂਦੇ ਕਿ ਉਹ ਆਪਣਾ ਮੁੱਖ ਕੰਮ ਕਰ ਸਕਣ। ਹੁਣ ਆਹ ਜਿਹੜੀ ਜੜ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਫੰਗਸ ਵੱਲੋਂ ਬੁਰੀ ਤਰ੍ਹਾਂ ਨੁਕਸਾਨੀ ਹੋਈ ਜੜ ਹੈ। ਤੇ ਆਹ ਜਿਹੜੀ ਜੜ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹਦੇ ਉੱਤੇ ਫੰਗਸ ਅਤੇ ਨੀਮਾਟੋਡ ਦਾ ਸਾਂਝਾ ਅਟੈਕ ਹੈ। ਸੋ ਮਸਲਾ ਸਮਝ ਚ ਆ ਗਿਆ, ਮਸਲੇ ਦੇ ਕਾਰਨ ਸਮਝ ਚ ਆ ਗਏ। ਹੁਣ ਆਪਾਂ ਮਸਲੇ ਦਾ ਹੱਲ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਤਾਂ ਇਹਨਾਂ ਦੋਹਾਂ ਸਮੱਸਿਆਵਾਂ ਤੋਂ ਛੁਟਕਾਰਾ ਪਾਉਣ ਲਈ ਤੁਸੀਂ ਆਹ ਦੋ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਬਾਜ਼ਾਰੋਂ ਲੈ ਕੇ ਆਉਣੀਆਂ। ਪਹਿਲੀ ਸੂਡੋਮੋਨਾਸ ਫਲੋਰੋਸੈਂਸ, ਤੁਹਾਨੂੰ ਫਸਲ ਰਕਸ਼ਕ ਦੇ ਨਾਂ ਤੇ ਬਾਜ਼ਾਰ ਚੋਂ ਮਿਲ ਜੇਗਾ। ਦੂਸਰੀ ਨਮਾਟੋ ਫਰੀ, ਇਹ ਵੀ ਤੁਹਾਨੂੰ ਬਾਜ਼ਾਰ ਚੋਂ ਮਿਲ ਜੇਗੀ। ਤੇ ਇਹਨਾਂ ਨਾਲ ਹੀ ਜੁੜੀ ਹੋਈ ਇੱਕ ਤੀਜੀ ਚੀਜ਼ ਆ, ਉਹਦਾ ਨਾਂ ਹੈਗਾ ਵੈਮ ਸ਼ਕਤੀ, ਯਾਨੀ ਕਿ ਮਾਈਕੋਰਾਈਜ਼ਾ। ਇਹ ਵੀ ਤੁਹਾਨੂੰ ਬਾਜ਼ਾਰ ਚੋਂ ਆਸਾਨੀ ਨਾਲ ਮਿਲ ਜੂਗਾ। ਹੁਣ ਕਰਨਾ ਕੀ ਆ, ਤੇ ਪਹਿਲਾਂ ਇਹਨਾਂ ਦਾ ਰੋਲ ਸਮਝ ਲਓ। ਸੂਡੋਮੋਨਾਸ ਫਲੋਰੋਸੈਂਸ ਇੱਕ ਅਜਿਹਾ ਬੈਕਟੀਰੀਆ ਜਿਹੜਾ ਫਸਲ ਨੂੰ ਗਰਮੀ ਦੇ ਤਣਾਅ ਤੋਂ ਮੁਕਤੀ ਦਿਵਾਉਂਦਾ ਤੇ ਫਸਲ ਦੀਆਂ ਜੜ੍ਹਾਂ ਨੂੰ ਫੰਗਸ ਤੋਂ ਮੁਕਤ ਕਰਦਾ। ਨਮਾਟੋ ਫਰੀ ਦਾ ਕੰਮ ਆ ਤੁਹਾਡੀ ਫਸਲ ਦੀਆਂ ਜੜ੍ਹਾਂ ਨੂੰ ਨੀਮਾਟੋਡ ਦੇ ਹਮਲੇ ਤੋਂ ਰਹਿਤ ਕਰ ਦੇਣਾ।
ਤੇ ਮਾਈਕੋਰਾਈਜ਼ਾ ਦਾ ਕੰਮ ਹੈ ਤੁਹਾਡੀ ਫਸਲ ਦੀਆਂ ਜੜ੍ਹਾਂ ਦੀ ਪੂਰੀ ਸੂਰੀ ਗਰੋਥ ਕਰਵਾਉਣਾ, ਆਮ ਝੋਨੇ ਦੇ ਮੁਕਾਬਲੇ ਜ਼ਿਆਦਾ ਗਰੋਥ ਕਰਾਉਣਾ। ਕਰਨਾ ਕੀ ਹੈ? ਪ੍ਰਤੀ ਏਕੜ ਦੋ ਕਿਲੋ ਫਸਲ ਰਕਸ਼ਕ, ਦੋ ਕਿਲੋ ਹੀ ਨਮਾਟੋ ਫਰੀ ਤੇ ਚਾਰ ਕਿਲੋ ਵੈਮਸ਼ਕ, ਇਹਨਾਂ ਤਿੰਨਾਂ ਨੂੰ ਵੀਹ ਕਿਲੋ ਗੰਡੋਇਆਂ ਦੀ ਖਾਦ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਉਦੋਂ ਬਾਅਦ ਸ਼ਾਮ ਦੇ ਸਮੇਂ ਖੇਤ 'ਚ ਤਾਜ਼ੇ ਭਰੇ ਪਾਣੀ ਦੇ ਅੰਦਰ ਇਹਨਾਂ ਦਾ ਇੱਕ ਸਾਰ ਛੱਟਾ ਮਾਰ ਦੇਣਾ। ਅਗਲਾ ਦਿਨ ਪਾਣੀ ਰੱਖਣ ਤੋਂ ਬਾਅਦ ਪਾਣੀ ਨੂੰ ਪੂਰੀ ਤਰ੍ਹਾਂ ਸੁਕਾ ਦੇਣਾ ਤੇ ਫਿਰ ਪਾਣੀ ਉਦੋਂ ਹੀ ਲਾਉਣਾ ਜਦੋਂ ਮਿੱਟੀ ਪੂਰੀ ਤਰ੍ਹਾਂ ਚਿੱਟੀ ਹੋ ਜੇ ਉਤਲੀ, ਤੇ ਉਦੋਂ ਬਾਅਦ ਪਾਣੀ ਵਾਲਾ ਪ੍ਰੋਗਰਾਮ ਸੁਕਾ ਸੁਕਾ ਕੇ ਵਾਲਾ ਹੀ ਰੱਖਣਾ, ਲਗਾਤਾਰ ਪਾਣੀ ਖੜਾ ਰੱਖਣ ਦੀ ਲੋੜ ਨਹੀਂ। ਜੇ ਲਗਾਤਾਰ ਪਾਣੀ ਖੜਾ ਰੱਖੋਗੇ ਤਾਂ ਝੋਨੇ ਦੀਆਂ ਜੜ੍ਹਾਂ ਨੂੰ ਹੀਟ ਸਟ੍ਰੈਸ ਵੀ ਆਊਗੀ ਤੇ ਝੋਨੇ ਦੀਆਂ ਜੜ੍ਹਾਂ ਤੇ ਨੀਮਾਟੋਡ ਜਾਂ ਫੰਗਸ ਦਾ ਅਟੈਕ ਵੀ ਦੁਬਾਰਾ ਵਾਪਸ ਆ ਸਕਦਾ। ਜਦੋਂ ਤੁਸੀਂ ਦੱਸਿਆ ਹੋਇਆ ਟ੍ਰੀਟਮੈਂਟ ਕਰਕੇ ਦੱਸੇ ਹੋਏ ਅਨੁਸਾਰ ਝੋਨੇ ਦਾ ਪਾਲਣ ਪੋਸ਼ਣ ਸ਼ੁਰੂ ਕਰ ਦਿੰਦੇ ਹੋ ਤਾਂ ਚਾਰ ਪੰਜ ਦਿਨਾਂ ਦੇ ਅੰਦਰ ਅੰਦਰ ਤੁਹਾਡੀ ਜਿਹੜੀ ਫਸਲ ਆ ਉਹ ਮੁੜ ਬਹਾਲ ਹੋ ਜਾਏਗੀ। ਫਸਲ ਦੇ ਨਾਲ ਨਾਲ ਤੁਹਾਡੇ ਚਿਹਰੇ ਤੇ ਵੀ ਰੌਣਕ ਵਾਪਸ ਆ ਜਾਏਗੀ। ਸੋ ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।